ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓ, ਸੱਚੀਆਂ ਹੱਡ ਬੀਤੀਆਂ, ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈ ਦੀਆਂ ਨੇ। ਸੋ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜਰੂਰ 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 ਪ੍ਰੈਸ ਕਰਨਾ ਤਾਂ ਕਿ ਜਦੋਂ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ, ਮੇਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ। ਸੋ ਇਹ ਸੀਗੀ ਜੀ ਪਹਿਲਾਂ ਮੇਰੇ ਵੱਲੋਂ ਛੋਟੀ ਜਿਹੀ ਰਿਕੁਐਸਟ ਤੇ ਹੁਣ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਅੱਜ ਅਸੀਂ ਜਿਹੜੀ ਸੱਚੀ ਹੱਡਬੀਤੀ ਲੈ ਕੇ ਆਏ ਹਾਂ ਜੀ, ਇਹ ਇੱਕ ਦੁਬਈ ਵਿੱਚ ਰਹਿੰਦੇ ਵੀਰ ਜੀ ਦੀ ਸੱਚੀ ਹੱਡਬੀਤੀ, ਬਹੁਤ ਪਿਆਰੀ ਘਟਨਾ ਆ। ਇਹ ਘਟਨਾ ਸੁਣ ਕੇ ਜਿਹੜੇ ਲੋਕਾਂ ਦਾ ਵਿਸ਼ਵਾਸ ਡਗਮਗਾ ਰਿਹਾ ਵਾ ਜਾਂ ਜਿਨ੍ਹਾਂ ਦਾ ਯਾਨੀ ਬਾਬਾ ਦੀਪ ਸਿੰਘ ਜੀ ਤੇ ਯਾਨੀ ਆਪਾਂ ਕਹਿ ਸਕਦੇ ਕਿ ਭਰੋਸਾ ਤੁਹਾਡਾ ਬਹੁਤ ਵੱਧ ਜੂਗਾ, ਜਿਨ੍ਹਾਂ ਦਾ ਫਿਲਹਾਲ ਹਜੇ ਇਹ ਮਾੜਾ ਟਾਈਮ ਚੱਲ ਰਿਹਾ ਵਾ ਜਾਂ ਕੋਈ ਪ੍ਰੋਬਲਮ ਚੱਲ ਰਹੀ ਆ ਲਾਈਫ 'ਚ, ਜੇ ਉਹਨਾਂ ਨੂੰ ਯਾਨੀ ਇਹ ਮਨ ਉਹਨਾਂ ਦਾ ਡੋਲ ਰਿਹਾ ਵਾ ਨਾ, ਉਹ ਇਹ ਵੀਡੀਓ ਜ਼ਰੂਰ ਸੁਣਨ। ਤੁਸੀਂ ਇਹ ਜਦੋਂ ਵੀਡੀਓ ਸੁਣੋਗੇ, ਤੁਸੀਂ ਸੱਚੀ ਹੱਡਬੀਤੀ ਸੁਣੋਗੇ ਨਾ, ਤੁਹਾਡੀ ਬਾਬਾ ਦੀਪ ਸਿੰਘ ਜੀ ਤੇ ਆਸਥਾ, ਸ਼ਰਧਾ, ਵਿਸ਼ਵਾਸ ਦੁੱਗਣਾ ਚੌਗਣਾ ਹੋ ਜਾਏਗਾ। ਸੋ ਇਹ ਜਿਹੜੀ ਸੱਚੀ ਹੱਡਬੀਤੀ ਆ, ਪਲੀਜ਼ ਸਾਰੇ ਜ਼ਰੂਰ ਸੁਣਿਓ, ਸਕਿਪ ਨਾ ਕਰਿਓ। ਤੇ ਇਸ ਵੀਡੀਓ ਦੇ ਵਿੱਚ ਵੀਰ ਜੀ ਜਿਹੜੇ ਦੱਸਦੇ ਨੇ, ਕਹਿੰਦੇ ਦੁਬਈ ਦੇ ਵਿੱਚ ਯਾਨੀ ਇਹ ਰਹਿੰਦੇ ਨੇ, ਸਰਦਾਰ ਵੀਰ ਜੀ ਨੇ, ਬਾਬਾ ਦੀਪ ਸਿੰਘ ਜੀ ਤੇ ਬਹੁਤ ਆਸਥਾ ਰੱਖਦੇ ਨੇ ਤੇ ਘਰ ਦੇ ਵਿੱਚ ਜੋਤ ਵੀ ਜਗਾਉਂਦੇ ਨੇ, ਬਾਣੀ ਵੀ ਪੜ੍ਹਦੇ ਨੇ, ਚੁਪਹਿਰਾ ਸਾਹਿਬ ਵੀ ਕੱਟਦੇ ਨੇ ਤੇ ਜੀ ਇਹ amritvela ਵੀ ਹਮੇਸ਼ਾ ਯਾਨੀ ਸਾਂਭਦੇ ਆ, amritvela ਵੀ ਪਾਠ ਕਰਦੇ ਆ ਉੱਠ ਕੇ, ਪੰਜਾਂ ਬਾਣੀਆਂ ਦਾ ਪਾਠ ਕਰਨਾ ਜੀ ਇਹਨਾਂ ਨੇ। ਸੋ ਵੀਰ ਜੀ ਕਹਿੰਦੇ ਕਿ ਕਾਰੋਬਾਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਚੜ੍ਹਦੀ ਕਲਾ 'ਚ ਚੱਲ ਰਿਹਾ ਸੀ। ਸੋ ਕਹਿੰਦੇ ਕਿ ਪਰ ਬਿਜ਼ਨਸ ਇਦਾਂ ਦਾ ਅਪ ਡਾਊਨਸ ਚੱਲਦੇ ਰਹਿੰਦੇ ਆ ਤੇ ਮੇਰੇ ਬਿਜ਼ਨਸ ਦੇ ਵਿੱਚ ਵੀ ਇੱਕ ਟਾਈਮ ਇਦਾਂ ਦਾ ਆਇਆ, ਕਹਿੰਦੇ ਬਹੁਤ ਜ਼ਿਆਦਾ ਲੋਸ ਹੋ ਗਿਆ। ਕਹਿੰਦੇ ਮੈਂ ਹਮੇਸ਼ਾ ਅਰਦਾਸ ਵੀ ਕਰਨੀ ਪਰ ਯਾਨੀ ਕੰਮ ਸੈੱਟ ਨਹੀਂ ਹੋ ਰਿਹਾ ਸੀਗਾ, ਬਹੁਤ ਜ਼ਿਆਦਾ ਯਾਨੀ ਮਨ ਡੋਲ ਗਿਆ ਸੀ, ਮਨ ਇਦਾਂ ਦਾ ਡੋਲ ਗਿਆ ਕਿ ਕਹਿੰਦੇ ਕਿ ਦੂਸਰੇ ਰਾਹ ਤੇ ਤੁਰ ਪਿਆ। ਸੋ ਵੀਰ ਜੀ ਕਹਿੰਦੇ ਕਿ ਚਲੋ ਆਪਾਂ ਵੀ ਮੰਨਦੇ ਆ ਕਿ ਜਦੋਂ ਆਪਣੇ ਕੰਮ ਨਹੀਂ ਬਣਦੇ ਹੁੰਦੇ, ਬਹੁਤ ਜ਼ਿਆਦਾ ਓਵਰ ਲੋਸ ਹੋ ਜਾਂਦਾ ਆ। ਸੋ ਆਪਾਂ ਦੇਖੋ ਜੀ ਮਨੁੱਖ ਆ ਹਨਾ, ਆਪਾਂ ਡੋਲ ਜਾਂਦੇ ਆ ਕਿਤੇ ਨਾ ਕਿਤੇ, ਆਪਣਾ ਵਿਸ਼ਵਾਸ ਡਗਮਗਾ ਜਾਂਦਾ ਆ। ਪਰ ਜਦੋਂ ਆਪਣਾ ਵਿਸ਼ਵਾਸ ਡਗਮਗਾਉਂਦਾ ਆ ਤੇ ਪਰ ਉਹ ਟਾਈਮ ਅਸਲ ਦੇ ਵਿੱਚ ਆਪਣੇ ਵਾਹਿਗੁਰੂ ਜੀ ਆਪਣੀ ਪ੍ਰੀਖਿਆ ਲੈਂਦੇ ਹੁੰਦੇ ਨੇ ਕਿ ਦੇਖਾਂ ਹੁਣ ਇਹਨੂੰ ਮੇਰੇ ਤੇ ਭਰੋਸਾ ਵੀ ਹੈ ਹਨਾ, ਕਿ ਇਹ ਮੇਰੇ ਤੇ ਵਿਸ਼ਵਾਸ ਵੀ ਰੱਖਦਾ। ਸੋ ਆਪਾਂ ਕਿਤੇ ਨਾ ਕਿਤੇ ਉਹ ਯਾਨੀ ਪੇਪਰ ਦੇ ਵਿੱਚ ਫੇਲ ਹੋ ਹੀ ਜਾਂਦੇ ਆ ਮੋਸਟਲੀ। ਸੋ ਵੀਰ ਜੀ ਕਹਿੰਦੇ ਇਦਾਂ ਹੀ ਮੇਰੇ ਨਾਲ ਹੋਇਆ। ਕਹਿੰਦੇ ਕਿ ਮੇਰਾ ਬਿਜ਼ਨਸ ਬਹੁਤ ਹੀ ਘਾਟੇ 'ਚ ਜਾ ਰਿਹਾ ਸੀ, ਬਹੁਤ ਦਿਨ ਬ ਦਿਨ ਲਾਸ ਹੀ ਹੋ ਰਿਹਾ ਸੀਗਾ। ਤੇ ਦੁਬਈ ਦੇ ਵਿੱਚ ਰਹਿੰਦੇ ਕਹਿੰਦੇ ਇੱਕ ਮੇਰਾ ਫਰੈਂਡ ਸੀ, ਮੁਸਲਮਾਨ ਸੀਗਾ ਉਹ, ਤੇ ਉਹ ਇੱਕ ਮੌਲਵੀ ਕੋਲ ਜਾਂਦਾ ਹੁੰਦਾ ਸੀ। ਤੇ ਕਹਿੰਦੇ ਜਦੋਂ ਮੈਂ ਉਹਦੇ ਨਾਲ ਗੱਲ ਸ਼ੇਅਰ ਕੀਤੀ ਕਿ ਇਦਾਂ ਕਰਕੇ ਕਿ ਮੇਰਾ ਬਹੁਤ ਜ਼ਿਆਦਾ ਲੋਸ ਹੋ ਰਿਹਾ ਵਾ, ਸੋ ਉਹ ਕਹਿੰਦਾ ਕਿ ਅਸੀਂ ਇੱਕ ਮੌਲਵੀ ਕੋਲ ਜਾਂਦੇ ਹਾਂ ਕਿ ਕੁਛ 350 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉੱਥੇ ਉਹਨੇ ਦੱਸਿਆ ਕਿ ਇੱਦਾਂ ਮੌਲਵੀ ਆ ਕਿ ਜਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਆ, ਮੈਂ ਵੀ ਉੱਥੇ ਹੀ ਜਾਂਦਾ, ਕਿ ਯਾਨੀ ਮੈਂ ਤਾਂ ਉੱਥੋਂ ਹੀ ਆਪਣਾ ਇਲਾਜ ਕਰਾਉਣਾ, ਕਿ ਜੇ ਤੈਨੂੰ ਹੈਗਾ ਵਾ ਕਿ ਤੈਨੂੰ ਮੈਂ ਲੈ ਚੱਲਦਾ ਕਿ ਤੂੰ ਆਪਣੀ ਗੱਲਬਾਤ ਉੱਥੇ ਕਰੀਂ ਜਾ ਕੇ। ਸੋ ਵੀਰ ਜੀ ਕਹਿੰਦੇ ਕਿ ਮੈਂ ਯਾਨੀ ਮੰਨ ਜਾਨਾ ਜਾਣ ਨੂੰ। ਸੋ ਕਹਿੰਦੇ ਕਿ ਅਸੀਂ ਦੂਸਰੇ ਦਿਨ 350 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹਾਂ ਤੇ ਉਸ ਮੌਲਵੀ ਕੋਲ ਜਾਂਦੇ ਹਾਂ ਜਿੱਥੇ ਉਹਦਾ ਟਿਕਾਣਾ ਸੀਗਾ ਦੁਬਈ ਦੇ ਵਿੱਚ ਹੀ। ਤੇ ਵੀਰ ਜੀ ਕਹਿੰਦੇ ਜਦੋਂ ਅਸੀਂ ਜਾਂਦੇ ਹਾਂ ਤੇ ਜਾ ਕੇ ਮੈਂ ਜਦੋਂ ਉੱਥੇ ਸਾਰੀ ਗੱਲਬਾਤ ਦੱਸਦਾ ਵਾਂ ਤੇ ਉਹ ਜਦੋਂ ਮੌਲਵੀ ਥੋੜਾ ਧਿਆਨ ਲਗਾਉਂਦਾ, ਉਹ ਕਹਿੰਦਾ ਕਿ ਅੱਜ ਨਹੀਂ ਤੇਰਾ ਕੰਮ ਹੋਣਾ, ਤੂੰ ਕੱਲ੍ਹ ਆਈਂ। ਸੋ ਕਹਿੰਦੇ ਮਾਯੂਸ ਵੀ ਹੋ ਜਾਂਦੇ ਆ ਕਿ ਇੰਨੀ ਦੂਰੋਂ ਹਨਾ ਕੰਮ ਵੀ ਛੱਡ ਕੇ ਆਏ ਆ। ਸੋ ਕਹਿੰਦੇ ਚਲੋ ਫਿਰ ਕੀ ਕਰ ਸਕਦੇ ਸੀ, ਅਸੀਂ ਵਾਪਸ ਮੁੜੇ ਆਉਂਦੇ ਆ। ਫਿਰ ਦੁਬਾਰਾ 350 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਸੀਂ ਵਾਪਸ ਆਉਂਦੇ ਆ। ਤੇ ਦੂਸਰੇ ਦਿਨ ਕਹਿੰਦੇ ਅਸੀਂ ਫੇਰ ਜਾਂਦੇ ਆ। ਕਹਿੰਦੇ ਜਦੋਂ ਅਸੀਂ ਜਾਂਦੇ ਆ ਤੇ ਕਹਿੰਦੇ ਫੇਰ ਉਹੀ ਗੱਲ ਕਰਦਾ ਆ ਮੌਲਵੀ ਕਿ ਤੁਸੀਂ ਕੱਲ ਆਉਣਾ, ਅੱਜ ਤੁਹਾਡਾ ਕੰਮ ਨਹੀਂ ਹੋਣਾ। ਸੋ ਵੀਰ ਜੀ ਕਹਿੰਦੇ ਕਿ ਅਸੀਂ ਫੇਰ ਬਹੁਤ ਪਰੇਸ਼ਾਨ ਹੁੰਨੇ ਆ। ਤੇ ਇਹ ਦੇਖੋ ਜੀ, ਜਦੋਂ ਆਪਾਂ ਆਪਣੇ ਗੁਰੂਆਂ ਤੋਂ ਬੇਮੁਖ ਹੋ ਕੇ ਜਾਂਦੇ ਆ, ਆਪਾਂ ਇੱਦਾਂ ਜਾਲ 'ਚ ਫਸਦੇ ਰਹਿੰਦੇ ਹਾਂ, ਆਪਾਂ ਹੋਰ ਪਰੇ ਹੁੰਦੇ ਜਾਂਦੇ ਆ, ਆਪਾਂ ਹੋਰ ਵੀ ਯਾਨੀ ਵਿਪਤਾ 'ਚ ਫਸਦੇ ਜਾਂਦੇ ਆ। ਤੇ ਫਿਰ ਕੀ ਹੁੰਦਾ, ਵੀਰ ਜੀ ਕਹਿੰਦੇ ਕਿ ਅਸੀਂ ਫਿਰ ਵਾਪਸ ਆ ਜਾਂਦੇ ਆ। ਤੇ ਤੀਸਰੇ ਦਿਨ ਕਹਿੰਦੇ ਜਦੋਂ ਅਸੀਂ ਜਾਂਦੇ ਆ, ਉਦੋਂ ਤਾਂ ਉਹ ਸਾਨੂੰ ਯਾਨੀ ਦਰਵਾਜ਼ੇ ਦੇ ਅੰਦਰ ਐਂਟਰ ਵੀ ਨਹੀਂ ਹੋਣ ਦਿੰਦਾ ਮੌਲਵੀ। ਤੇ ਉਹ ਕਹਿੰਦਾ ਕਿ ਤੁਸੀਂ ਇੱਥੋਂ ਚਲੇ ਜਾਓ, ਮੈਂ ਤੁਹਾਡਾ ਕੰਮ ਨਹੀਂ ਕਰ ਸਕਦਾ, ਤੇ ਤੁਸੀਂ ਕਿਤੋਂ ਹੋਰ ਆਪਣਾ ਜੇ ਹੁੰਦਾ ਕੰਮ ਕਰਵਾ ਲਓ, ਮੇਰੇ ਹੱਥ ਖੜੇ ਨੇ। ਸੋ ਵੀਰ ਜੀ ਕਹਿੰਦੇ ਕਿ ਮੈਂ ਸੋਚਿਆ ਕਿ ਹਜੇ ਤਾਂ ਇਹਨੇ ਮੇਰਾ ਇਲਾਜ ਵੀ ਨਹੀਂ ਹਨਾ, ਕੋਈ ਕੰਮ ਦੱਸਿਆ ਵੀ ਨਹੀਂ ਇਹਨੇ ਤਾਂ, ਹਜੇ ਸਿਰਫ ਅਸੀਂ ਦੱਸੀ ਆ ਕਿ ਮੇਰੀ ਆਹ ਪ੍ਰੋਬਲਮ ਆ, ਇਹਨੇ ਕੋਈ ਉਪਾਅ ਨਹੀਂ ਕਰਾਇਆ, ਕੋਈ ਕੁਛ ਨਹੀਂ ਹਨਾ, ਕੋਈ ਹਜੇ ਕੋਈ ਸਾਨੂੰ ਰਾਹ ਹੀ ਨਹੀਂ ਫੜਾਇਆ, ਪਹਿਲਾਂ ਹੀ ਕਹਿਤਾ ਕਿ ਮੈਂ ਕੰਮ ਨਹੀਂ ਕਰ ਸਕਦਾ। ਕਿ ਮੈਨੂੰ ਸਮਝ ਨਹੀਂ ਆਈ। ਕਹਿੰਦੇ ਕਿ ਉਹ ਸਾਨੂੰ ਝਿੜਕ ਕੇ ਉੱਥੋਂ ਭਜਾ ਦਿੰਦਾ ਆ। ਕਹਿੰਦੇ ਅਸੀਂ ਗੱਡੀ 'ਚ ਬੈਠ ਜਾਂਦੇ ਆ, ਯਾਨੀ ਜਿਹੜਾ ਮੇਰਾ ਫਰੈਂਡ ਸੀ ਮੁਸਲਮਾਨ, ਉਹ ਤਾਂ ਆਲਵੇਜ਼ ਉਹਨਾਂ ਕੋਲ ਹੀ ਆਉਂਦਾ ਸੀ। ਕਹਿੰਦੇ ਮੈਂ ਫਿਰ ਵੀ ਉਹਨੂੰ ਕਿਹਾ ਕਿ ਇਦਾਂ ਦੀ ਗੱਲ ਕੀ ਹੋਈ ਆ, ਕਿ ਪਤਾ ਤਾਂ ਲੱਗੇ ਆਪਾਂ ਨੂੰ ਕਿ ਕਿਉਂ ਨਹੀਂ ਮੇਰਾ ਕੰਮ ਕਰਨਾ। ਤੇ ਉਹ ਵੀਰ ਜੀ ਦੱਸਦੇ ਨੇ, ਕਹਿੰਦੇ ਮੇਰਾ ਫਰੈਂਡ ਕਹਿੰਦਾ ਆ ਕਿ ਕੋਈ ਨਾ ਤੂੰ ਗੱਡੀ 'ਚ ਹੀ ਬੈਠ, ਤੂੰ ਨਾ ਹੁਣ ਮੇਰੇ ਨਾਲ ਜਾ, ਕਿ ਮੈਂ ਅੰਦਰ ਜਾ ਕੇ ਇੱਕ ਵਾਰ ਪਤਾ ਕਰਕੇ ਆਉਣਾ ਕਿ ਗੱਲ ਹੈ ਕੀ ਆ, ਕਿ ਕਿਉਂ ਤੁਸੀਂ ਕੰਮ ਨਹੀਂ ਕਰਨਾ ਹਨਾ। ਤੇ ਇੱਦਾਂ ਹੀ ਉਹ ਵੀਰ ਜੀ ਕਹਿੰਦੇ ਮੈਂ ਗੱਡੀ 'ਚ ਬੈਠਾ ਰਹਿੰਦਾ ਆ ਤੇ ਮੇਰਾ ਫਰੈਂਡ ਜਾਂਦਾ ਹੈ ਮੌਲਵੀ ਕੋਲ ਅੰਦਰ ਦੁਬਾਰਾ ਤੇ ਸਾਰੀ ਗੱਲਬਾਤ ਕਰਦਾ ਆ ਕਿ ਤੁਸੀਂ ਸਾਨੂੰ ਕਾਰਨ ਤਾਂ ਦੱਸ ਦਿਓ ਕਿ ਤੁਸੀਂ ਕਿਉਂ ਨਹੀਂ ਕੰਮ ਕਰਨਾ। ਤੇ ਫਿਰ ਉਹ ਮੌਲਵੀ ਕਹਿੰਦਾ ਕਿ ਮੈਂ ਜਦੋਂ ਵੀ ਇਹਦਾ ਯਾਨੀ ਇਹਦਾ ਸੋਲਿਊਸ਼ਨ ਯਾਨੀ ਕਰਨ ਦੀ ਕੋਸ਼ਿਸ਼ ਕਰਦਾ ਆ, ਕਿ ਇਹਨਾਂ ਦੇ ਮੈਂ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਜਦੋਂ ਮੈਂ ਅੱਖਾਂ ਬੰਦ ਕਰਕੇ ਧਿਆਨ ਲਗਾਉਣਾ ਕਹਿੰਦੇ ਕਿ ਮੈਨੂੰ ਇਹਦੇ ਪਿੱਛੇ ਯਾਨੀ ਉਹ ਬਾਬਾ ਜੀ ਖੜੇ ਦਿਸਦੇ ਨੇ ਜਿਨ੍ਹਾਂ ਦਾ ਯਾਨੀ ਜਿਹੜਾ ਸੀਸ ਆ ਉਹਨਾਂ ਦੇ ਧੜ ਤੇ ਨਹੀਂ ਹੈਗਾ। ਮੈਨੂੰ ਉਹਨਾਂ ਦੇ ਦਰਸ਼ਨ ਹੁੰਦੇ ਨੇ ਜਿਨ੍ਹਾਂ ਨੇ ਆਪਣਾ ਸੀਸ ਆਪਣੀ ਤਲੀ ਤੇ ਧਰਿਆ ਹੋਇਆ। ਕਹਿੰਦੇ ਕਿ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੁੰਦੇ ਆ ਜਦੋਂ ਮੈਂ ਇਹਦਾ ਕੰਮ ਕਰਨਾ ਸਟਾਰਟ ਕਰਦਾ, ਮੈਨੂੰ ਉਹਨਾਂ ਦੇ ਦਰਸ਼ਨ ਹੁੰਦੇ ਆ ਕਿ ਮੈਂ ਇਹਦਾ ਕੰਮ ਨਹੀਂ ਕਰ ਸਕਦਾ, ਇਹਦਾ ਕੰਮ ਇਹਨਾਂ ਦੇ ਬਾਬਾ ਜੀ ਹੀ ਕਰ ਸਕਦੇ ਆ, ਬਾਬਾ ਦੀਪ ਸਿੰਘ ਜੀ ਹੀ ਕਰ ਸਕਦੇ ਆ, ਉਹੀ ਇਹਨਾਂ ਤੇ ਮਿਹਰ ਕਰਨਗੇ। ਇਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਣ ਕਿ ਬਾਬਾ ਦੀਪ ਸਿੰਘ ਜੀ ਤੋਂ ਬਿਨਾਂ ਕੋਈ ਵੀ ਇਹਨਾਂ ਦੇ ਕੰਮ ਨੂੰ ਨਹੀਂ ਸਵਾਰ ਸਕਦਾ, ਤੇ ਮੈਂ ਵੀ ਇਹਨਾਂ ਦਾ ਕੰਮ ਨਹੀਂ ਸਵਾਰ ਸਕਦਾ ਕਿ ਇਹਨਾਂ ਦੇ ਕੰਮ ਬਾਬਾ ਦੀਪ ਸਿੰਘ ਜੀ ਹੀ ਸਵਾਰਨਗੇ। ਇਹ ਉਹਨਾਂ ਅੱਗੇ ਆਪਣੇ ਨੱਕ ਗੋਡੇ ਰਗੜਨ ਕਿ ਇਹ ਮੈਂ ਇਹਨਾਂ ਦੇ ਕੰਮ ਨਹੀਂ ਕਰ ਸਕਦਾ। ਇਹ ਬਿਲਕੁਲ ਸੱਚੀ ਘਟਨਾ ਹੈ ਜੀ। ਤੇ ਉਹ ਇਦਾਂ ਹੀ ਜਾ ਕੇ ਜੀ ਆਪਣੀ ਫਰੈਂਡ ਨੂੰ ਦੱਸਦਾ ਗੱਡੀ ਦੇ ਵਿੱਚ, ਜਿਹੜਾ ਸਰਦਾਰ ਵੀਰ ਜੀ ਹੁੰਦੇ ਨੇ, ਉਹਨਾਂ ਨੂੰ ਦੱਸਦੇ ਨੇ ਸਾਰੀ ਗੱਲਬਾਤ ਜਾ ਕੇ। ਤੇ ਜਦੋਂ ਉਹ ਦੱਸਦਾ ਆ ਮੁਸਲਮਾਨ ਉਹਦਾ ਫਰੈਂਡ ਉਹਨੂੰ ਜਾ ਕੇ ਕਿ ਇਦਾਂ ਕਿਹਾ ਉਹਨਾਂ ਨੇ, ਉਹ ਆਪਣੇ ਸਿਰ ਤੇ ਹੱਥ ਮਾਰਦਾ ਤੇ ਇੰਨਾ ਯਾਨੀ ਇਮੋਸ਼ਨਲ ਹੋ ਜਾਂਦਾ, ਇੰਨਾ ਰੋਂਦਾ ਆ ਜੀ ਉਹ। ਤੇ ਉਹ ਸੋਚਦਾ ਆ ਕਿ ਮੈਂ ਕਿੰਨਾ ਯਾਨੀ ਗਲਤ ਰਸਤਾ ਚੂਜ਼ ਕਰ ਲਿਆ ਸੀ, ਮੈਂ ਭਟਕ ਗਿਆ ਸੀ ਕਿ ਮੈਨੂੰ ਆਪਣੇ ਵਾਹਿਗੁਰੂ ਜੀ ਤੇ, ਮੈਨੂੰ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਹੀ ਨਹੀਂ ਮੈਂ ਕੀਤਾ ਕਿ ਮੈਂ ਇੱਕ ਵਾਰ ਉਹਨਾਂ ਦੇ ਅੱਗੇ ਅਰਦਾਸ ਕਰਾਂ। ਕਹਿੰਦੇ ਮੈਂ ਯਾਨੀ ਵੀਰ ਜੀ ਕਹਿੰਦੇ ਕਿ ਮੈਂ ਹੋਰ ਰਸਤਾ ਚੁਣ ਲਿਆ ਕਿ ਮੈਨੂੰ ਆਪਣੇ ਆਪ ਤੇ ਗਿਲਟੀ ਵੀ ਫੀਲ ਹੋ ਰਿਹਾ ਸੀਗਾ ਕਿ ਮੈਂ ਆਪਣੇ ਪਿਓ ਨੂੰ ਛੱਡ ਕੇ, ਆਪਣੇ ਜਿਹਨੂੰ ਆਪਣਾ ਮੈਂ ਸਾਰਾ ਕੁਝ ਮੰਨਦਾ, ਕਿ ਬਾਬਾ ਦੀਪ ਸਿੰਘ ਜੀ ਨੂੰ ਮੈਂ ਪਿੱਛੇ ਪਾ ਕੇ ਮੈਂ ਕਿਤੇ ਹੋਰ ਗਿਆ ਹਨਾ, ਕਿ ਮੈਂ ਉਹਨਾਂ ਦੀ ਜੋਤ ਵੀ ਜਗਾਉਣਾ ਘਰ 'ਚ, ਮੈਂ ਚੁਪਹਿਰਾ ਵੀ ਕੱਟ ਰਿਹਾ ਵਾਂ ਤੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਆ ਤੇ ਮੈਂ ਅੰਮ੍ਰਿਤ ਵੇਲੇ ਵੀ ਮੈਂ ਬਾਣੀ ਪੜ੍ਹਦਾ, ਪਰ ਮੈਂ ਆਪਣੇ ਉਹ ਵਾਹਿਗੁਰੂ ਤੇ ਭਰੋਸਾ ਨਹੀਂ ਕੀਤਾ। ਤੇ ਉਹ ਆਪਣੇ ਆਪ ਨੂੰ ਬਹੁਤ ਬਦਕਿਸਮਤ ਸਮਝ ਰਿਹਾ ਸੀ ਉਸ ਟਾਈਮ ਤੇ। ਆਪਣੇ ਆਪ ਨੂੰ ਉਹਨੂੰ ਇੰਨੀ ਹੀਨ ਭਾਵਨਾ ਆ ਰਹੀ ਸੀ ਨਾ ਆਪਣੇ ਆਪ ਤੇ ਕਿ ਉਹਨੂੰ ਐ ਸੀਗਾ ਕਿ ਮੈਂ ਹੁਣ ਕਿਵੇਂ ਆਪਣੇ ਵਾਹਿਗੁਰੂ ਜੀ ਦੇ ਨਾਲ ਨਜ਼ਰਾਂ ਮਿਲਾਵਾਂ। ਸੋ ਕਹਿੰਦੇ ਕਿ ਬਹੁਤ ਜ਼ਿਆਦਾ ਕਹਿੰਦੇ ਮੇਰਾ ਮਨ ਉਹ ਹੋ ਗਿਆ ਕਿ ਵਾਹਿਗੁਰੂ ਜੀ ਤਾਂ ਮੇਰੀ ਪ੍ਰੀਖਿਆ ਲੈ ਰਹੇ ਸੀਗੇ, ਬਾਬਾ ਦੀਪ ਸਿੰਘ ਜੀ ਤਾਂ ਮੇਰੀ ਪ੍ਰੀਖਿਆ ਲੈ ਰਹੇ ਸੀਗੇ ਕਿ ਮੈਂ ਪਰ ਫੇਲ ਹੋ ਗਿਆ ਉਸ ਪ੍ਰੀਖਿਆ 'ਚੋਂ। ਤੇ ਕਹਿੰਦੇ ਕਿ ਉਸ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਜਾਣਾ ਤੇ ਗੁਰਦੁਆਰਾ ਸਾਹਿਬ ਜਾ ਕੇ ਮੈਂ ਉੱਥੇ ਯਾਨੀ ਇੰਨਾ ਕਹਿੰਦੇ ਮੈਂ ਰੋਣਾ ਆ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਉੱਥੇ ਮੈਂ ਮਾਫੀ ਮੰਗਦਾ ਵਾਂ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਮਾਫੀ ਮੰਗਦਾ ਕਿ ਮੈਨੂੰ ਮਾਫ ਕਰ ਦਿਓ ਕਿ ਮੈਂ ਗਾਂਹ ਤੋਂ ਕੁਝ ਵੀ ਹੋ ਜਾਵੇ, ਮੈਂ ਕੋਈ ਵੀ ਮਾੜਾ ਟਾਈਮ ਆਵੇ, ਮੇਰੇ ਤੇ ਕੋਈ ਵੀ ਭੀੜ ਪਵੇ, ਮੈਂ ਕਦੀ ਤੁਹਾਡਾ ਦੁਆਰ ਛੱਡ ਕੇ ਕਿਸੇ ਹੋਰ ਕੋਲ ਨਹੀਂ ਜਾਵਾਂਗਾ, ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕਹਿੰਦੇ ਮੈਂ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਸ਼ਹੀਦੀ ਦੇਗ ਦੀ ਰਸਦ ਕਰਵਾਈ ਤੇ ਕਹਿੰਦੇ ਆਪਣੀ ਮਾਫੀ ਯਾਨੀ ਉੱਥੇ ਮੈਂ ਮੰਗੀ ਉਹਨਾਂ ਤੋਂ। ਤੇ ਕਹਿੰਦੇ ਕਿ ਚਲੋ ਕੁਝ ਸਮਾਂ ਪੈਂਦੇ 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 ਵੀਰ ਜੀ ਕਹਿੰਦੇ ਯਾਨੀ ਮੇਰਾ ਜਿਹੜਾ ਬਿਜ਼ਨਸ ਆ ਉਹ ਦੁਬਾਰਾ ਯਾਨੀ ਫਿਰ ਚੜ੍ਹਦੀ ਕਲਾ 'ਚ ਹੋ ਗਿਆ।
ਸੋ ਵੀਰ ਜੀ ਆਹੀ ਕਹਿਣਾ ਚਾਹੁੰਦੇ ਨੇ, ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਤੇ ਯਾਨੀ ਜਦੋਂ ਤੁਸੀਂ ਭਰੋਸਾ ਰੱਖਦੇ ਹੋ ਹਨਾ, ਤੇ ਉਦੋਂ ਬਾਬਾ ਦੀਪ ਸਿੰਘ ਜੀ ਤੁਹਾਡੇ ਸਾਰੇ ਕਾਰਜ ਕਰਦੇ ਨੇ। ਪਰ ਕਈ ਵਾਰ ਇਦਾਂ ਦਾ ਟਾਈਮ ਆ ਜਾਂਦਾ ਵਾ ਕਿ ਵਾਹਿਗੁਰੂ ਜੀ ਆਪਣੀ ਪ੍ਰੀਖਿਆ ਲੈ ਲੈਂਦੇ ਨੇ ਕਿ ਆਪਾਂ ਉਸ ਪ੍ਰੀਖਿਆ ਦੇ ਵਿੱਚ ਫਿਰ ਕਿਵੇਂ ਖਰੇ ਉਤਰਨਾ ਵਾ, ਉਹ ਆਪਣੀ ਤੇ ਆ ਹਨਾ। ਸੋ ਵੀਰ ਜੀ ਕਹਿੰਦੇ ਕਿ ਮੈਂ ਬਾਬਾ ਜੀ ਤਾਂ ਹਮੇਸ਼ਾ ਹੀ ਮੇਰੇ ਨਾਲ ਸੀ, ਮੇਰਾ ਹੀ ਮਨ ਡਗਮਗਾ ਗਿਆ, ਕਿਉਂਕਿ ਉਹ ਕਹਿੰਦੇ ਉਹ ਤਾਂ ਮੇਰੇ ਨਾਲ ਉਦੋਂ ਵੀ ਸੀਗੇ ਜਦੋਂ ਮੈਂ ਮੌਲਵੀ ਕੋਲ ਗਿਆ, ਕਿ ਮੈਨੂੰ ਦਰਸ਼ਨ ਨਹੀਂ ਹੋਏ, ਮੌਲਵੀ ਨੂੰ ਦਰਸ਼ਨ ਹੋਏ ਉਹਨਾਂ ਦੇ ਹਨਾ। ਕਿ ਚਲੋ ਤੁਸੀਂ ਦੇਖੋ ਕਿ ਬਾਬਾ ਦੀਪ ਸਿੰਘ ਜੀ ਯਾਨੀ ਕਿੰਨਾ ਬੱਚਿਆਂ ਦੇ ਆਪਣੇ ਨਾਲ ਰਹਿੰਦੇ ਨੇ, ਹਮੇਸ਼ਾ ਬੱਚਿਆਂ ਦੇ ਨੂੰ ਪ੍ਰੋਟੈਕਟ ਕਰਨ ਲਈ ਹਮੇਸ਼ਾ ਉਹਨਾਂ ਦੇ ਹਮੇਸ਼ਾ ਅੰਗ ਸੰਗ ਸਹਾਈ ਹੁੰਦੇ ਆ। ਪਰ ਦੇਖੋ ਜੀ, ਆਪਾਂ ਮਨੁੱਖ ਵਾਂ ਹਨਾ, ਆਪਾਂ ਪਾਪੀ ਆ ਇੱਕ ਤਰ੍ਹਾਂ ਦੇ, ਆਪਾਂ ਬਹੁਤ ਯਾਨੀ ਆਪਣੇ ਕੋਲ ਗਲਤੀਆਂ ਵੀ ਹੁੰਦੀਆਂ ਲਾਈਫ ਦੇ ਵਿੱਚ, ਆਪਾਂ ਨਹੀਂ ਦਰਸ਼ਨ ਉਹਨਾਂ ਦੇ ਕਰ ਸਕਦੇ। ਪਰ ਤੁਸੀਂ ਫਿਰ ਵੀ ਦੇਖੋ ਕਿੰਨੇ ਬਾਬਾ ਦੀਪ ਸਿੰਘ ਜੀ ਕਿੰਨੇ ਯਾਨੀ ਦਿਲ ਦੇ ਕੋਮਲ ਨੇ, ਕਿੰਨੇ ਉਹ ਆਪਣੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਨੇ। ਪ੍ਰੀਖਿਆ ਤਾਂ ਲੈਂਦੇ ਨੇ, ਪਰ ਉਹ ਫਿਰ ਵੀ ਬੱਚਿਆਂ ਦਾ ਪ੍ਰੀਖਿਆ ਲੈਣ ਦੇ ਵੇਲੇ ਵੀ ਸਾਥ ਨਹੀਂ ਛੱਡਦੇ, ਹੁੰਦੇ ਆਪਣੇ ਹਮੇਸ਼ਾ ਕੋਲ ਹੀ ਨੇ, ਪਰ ਆਪਣੀ ਪ੍ਰੀਖਿਆ ਚੱਲਦੀ ਹੁੰਦੀ ਆ, ਆਹੀ ਦੇਖਣਾ ਹੁੰਦਾ ਉਹਨਾਂ ਨੇ ਕਿ ਬੱਚਿਆਂ ਨੂੰ ਮੇਰੇ ਤੇ ਭਰੋਸਾ ਵੀ ਹੈ। ਸੋ ਵੀਰ ਜੀ ਕਹਿੰਦੇ ਕਿ ਮੈਂ ਯਾਨੀ ਉਸ ਤੋਂ ਬਾਅਦ, ਉਹ ਦਿਨ ਤੋਂ ਬਾਅਦ ਕਹਿੰਦੇ ਮੈਂ ਕਦੀ ਕਿਸੇ ਵੀ ਦਵਾਰ ਨਹੀਂ ਗਿਆ ਹੋਰ, ਮੈਂ ਗੁਰਦੁਆਰੇ ਤੋਂ ਬਿਨਾਂ, ਬਾਬਾ ਦੀਪ ਸਿੰਘ ਜੀ ਤੋਂ ਬਿਨਾਂ ਮੈਂ ਕਦੀ ਕਿਸੇ ਅੱਗੇ ਝੋਲੀ ਨਹੀਂ ਅੱਡੀ। ਉਹ ਦਿਨ ਗਿਆ ਕਹਿੰਦੇ ਅੱਜ ਦਾ, ਕਹਿੰਦੇ ਕਿ ਹਜੇ ਵੀ ਕਈ ਵਾਰੀ ਚਲੋ ਇਦਾਂ ਨਹੀਂ ਹੈਗਾ, ਕਈ ਵਾਰੀ ਉੱਦਾਂ ਦਾ ਟਾਈਮ ਆ ਜਾਂਦਾ ਵਾ, ਪਰ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਤੋਂ ਬਿਨਾਂ ਮੈਂ ਹੁਣ ਕੋਈ ਦਰ ਤੇ ਨਹੀਂ ਜਾਂਦਾ, ਮੈਂ ਉਹਨਾਂ ਤੋਂ ਹੀ ਮੰਗਦਾ ਜਦੋਂ ਮੰਗਦਾ ਵਾਂ। ਸੋ ਤੁਸੀਂ ਵੀ ਦੇਖੋ ਜੀ, ਜੇ ਤੁਸੀਂ ਬਾਣੀ ਪੜ੍ਹਦੇ ਹੋ, ਤੁਸੀਂ ਵੀ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਂਦੇ ਹੋ ਘਰ ਦੇ ਵਿੱਚ, ਤੇ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਜੇ ਤੁਸੀਂ ਮੰਨਦੇ ਹੋ, ਜੇ ਤੁਹਾਡੇ ਤੇ ਵੀ ਕਿਸੇ ਟਾਈਮ ਮਾੜਾ ਟਾਈਮ ਚਲੋ ਆ ਵੀ ਜਾਂਦਾ ਵਾ ਹਨਾ, ਕਿਉਂਕਿ ਆਪਾਂ ਮਨੁੱਖ ਆ, ਇਹ ਲਾਈਫ ਆ, ਆਪਣੀ ਲਾਈਫ ਦੇ ਵਿੱਚ ਚੰਗਾ ਮਾੜਾ ਟਾਈਮ ਇਹ ਸਮਾਂ ਘੁੰਮਦਾ ਵਾ, ਤੇ ਤੁਸੀਂ ਮਨ ਨਾ ਤੁਸੀਂ ਆਪਣਾ ਤੁਸੀਂ ਡੋਲਿਆ ਨਾ ਕਰੋ, ਤੁਸੀਂ ਵੀ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖਿਆ ਕਰੋ, ਕਿਉਂਕਿ ਬਾਬਾ ਦੀਪ ਸਿੰਘ ਜੀ ਜਦੋਂ ਪ੍ਰੀਖਿਆ ਲੈਂਦੇ ਆ ਨਾ, ਫਿਰ ਉਹ ਕਿਸੇ ਵੀ ਤਰ੍ਹਾਂ ਦਾ ਪੇਪਰ ਪਾ ਸਕਦੇ ਆ। ਪੇਪਰ ਤੁਹਾਡਾ ਬਹੁਤ ਹਨਾ ਆਸਾਨ ਵੀ ਹੋ ਸਕਦਾ ਵਾ, ਕਈ ਵਾਰ ਛੋਟੀ ਮੋਟੀ ਪ੍ਰੋਬਲਮ ਦੇ ਵਿੱਚ ਹੀ ਪਰਖ ਲੈਂਦੇ ਆ, ਕਈ ਵਾਰ ਉਹ ਜ਼ਿਆਦਾ ਪ੍ਰੋਬਲਮਸ ਦਿੰਦੇ ਆ ਕਿ ਦੇਖਾਂ ਕਿੰਨਾ ਕੁ ਵਿਸ਼ਵਾਸ ਹੈਗਾ ਵਾ ਹਨਾ। ਪਰ ਜਿਹੜਾ ਉਦੋਂ ਯਾਨੀ ਡਗਮਗਾਉਂਦਾ ਨਹੀਂ, ਜਿਹੜਾ ਖਰਾ ਉਤਰ ਜਾਂਦਾ ਆ ਨਾ, ਉਹ ਤਾਂ ਫਿਰ ਬਾਬਾ ਦੀਪ ਸਿੰਘ ਜੀ ਤੁਸੀਂ ਦੇਖਿਓ, ਤੁਸੀਂ ਗੱਲ ਮੂੰਹੋਂ ਬਾਅਦ ਚੋਂ ਕੱਢਣੀ, ਤੁਹਾਡੀ ਪਹਿਲੀ ਪੂਰੀ ਹੋ ਜਾਇਆ ਕਰਨੀ ਆ। ਇੰਨੀ ਜ਼ਿਆਦਾ ਯਾਨੀ ਪਾਵਰ ਆ ਬਾਬਾ ਦੀਪ ਸਿੰਘ ਜੀ, ਬਹੁਤ ਹੀ ਸ਼ਕਤੀਮਾਨ ਨੇ, ਬਹੁਤ ਹੀ ਸ਼ਕਤੀਸ਼ਾਲੀ ਨੇ ਉਹ, ਬਹੁਤ ਹੀ ਜ਼ਿਆਦਾ ਯਾਨੀ ਬਾਬਾ ਦੀਪ ਸਿੰਘ ਜੀ ਦੇ ਘਰ ਦੇ ਵਿੱਚੋਂ ਕੋਈ ਵੀ ਖਾਲੀ ਨਹੀਂ ਜਾਂਦਾ ਜਿਹੜਾ ਸੱਚੀ ਆਸਥਾ ਰੱਖਦਾ ਵਾ। ਸੋ ਇਹ ਸੀਗੀ ਅੱਜ ਦੀ ਦੁਬਈ ਵਾਲੇ ਵੀਰ ਜੀ ਦੀ ਸੱਚੀ ਹੱਡਬੀਤੀ। ਤੇ ਮੈਂ ਆਹੀ ਇੱਕ ਵਾਰੀ ਫੇਰ ਰਿਕੁਐਸਟ ਕਰਨਾ ਚਾਹੁੰਦੀ ਆ ਜੀ, ਤੁਸੀਂ ਆਪਣੇ ਪਰਮਾਤਮਾ ਤੇ ਵਿਸ਼ਵਾਸ ਰੱਖਿਆ ਕਰੋ। ਜੇ ਤੁਸੀਂ ਬਾਣੀ ਪੜ੍ਹਦੇ ਹੋ ਤੇ ਬਾਣੀ ਤੇ ਵਿਸ਼ਵਾਸ ਵੀ ਰੱਖੋ ਤੇ ਕਿਤੇ ਹੋਰ ਨਾ ਜਾਇਆ ਕਰੋ।
ਕਿਉਂਕਿ ਪਰਮਾਤਮਾ ਤੁਹਾਡਾ ਵਿਸ਼ਵਾਸ ਪਰਖਦੇ ਆ ਤੇ ਤੁਸੀਂ ਉਹ ਵਿਸ਼ਵਾਸ ਉਹਨਾਂ ਦਾ ਕਿਵੇਂ ਜਿੱਤਣਾ ਹੈ, ਉਹ ਤੁਹਾਡੇ ਹੱਥ ਆ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ। ਤੇ ਅਸੀਂ ਇਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਹਮੇਸ਼ਾ ਲੈ ਕੇ ਆਈਦੀਆਂ ਨੇ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਕਮੈਂਟ ਬਾਕਸ ਦੇ ਵਿੱਚ ਜਾਂਦੇ ਜਾਂਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ gurugranthsahibji ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸਤਿ ਸ਼੍ਰੀ ਅਕਾਲ ਜੀ।